Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਧਮਾਕਾ ਸੇਲ ਕੰਬਲਾਂ ਦੀ ਲੱਗ ਚੁੱਕੀ ਹੈ ਜੀ। ਧਮਾਕਾ ਸੇਲ ਤੇਈ ਤਰੀਕ ਤੋਂ, ਮੰਗਲਵਾਰ ਤੋਂ ਸੇਲ ਚਾਲੂ ਹੈ ਜੀ ਇਹ ਦੁਸਹਿਰੇ ਤੱਕ, ਦੋ ਅਕਤੂਬਰ ਦੇ ਦੁਸਹਿਰੇ ਤੱਕ ਸਪੈਸ਼ਲ ਸੇਲ ਹੈ ਜੀ ਕੰਬਲਾਂ ਦੀ। ਹੈਵੀ ਕੰਬਲ, ਕੰਬਲ ਦੇਖੋ ਜੀ ਕਿੰਨਾ ਸ਼ਾਨਦਾਰ ਹੈਗਾ। ਹੈਵੀ ਵਾਲੀ ਕੁਆਲਿਟੀ ਹੈ ਪੂਰੀ ਵਧੀਆ ਕੰਬਲ ਦੀ। ਇਹ ਪੰਜ ਸੌ ਦਾ ਵਿਕੇ, ਛੇ ਸੌ ਦਾ ਵਿਕੇ, ਸਾਡੇ ਕੋਲ ਹੈਗਾ ਸੱਤ ਸੌ ਰੁਪਏ ਦੇ ਦੋ, ਸੱਤ ਸੌ ਦੇ ਦੋ ਜੀ, ਸਾਢੇ ਤਿੰਨ ਸੌ ਰੁਪਏ ਦਾ ਇੱਕ। ਸਪੈਸ਼ਲ ਸੇਲ ਮੇਲਾ ਚੱਲ ਪਿਆ ਜੀ, ਦੁਸਹਿਰਾ ਸੇਲ ਮੇਲਾ, ਦੁਸਹਿਰਾ ਸੇਲ ਮੇਲਾ। ਦੇਖੋ ਕਿੰਨੇ ਸ਼ਾਨਦਾਰ ਰੰਗ, ਨਵੇਂ ਨਵੇਂ ਰੰਗਾਂ ਦੇ ਡਿਜ਼ਾਈਨਾਂ ਚ ਆ ਗਿਆ ਜੀ ਮਾਲ ਇਹ। ਇੱਕੀ ਤੇ ਬਾਈ ਤਰੀਕ ਨੂੰ Bhraava Di Hatti ਦੁਕਾਨ ਬੰਦ ਹੈ ਜੀ ਘਰੇ ਕੰਮ ਕਰਕੇ, ਤੇ ਤੇਈ ਤਰੀਕ ਤੋਂ ਸੇਲ ਚਾਲੂ ਹੈ ਜੀ ਇਹ। ਤੇਈ ਤਰੀਕ ਤੋਂ ਵਧੀਆ ਹੈਵੀ ਕੰਬਲ ਫੈਂਸੀ ਡਿਜ਼ਾਈਨਾਂ ਦੇ ਵਿੱਚ ਤੇਈ ਤਰੀਕ ਮੰਗਲਵਾਰ ਤੋਂ ਸੇਲ ਚਾਲੂ ਹੈ, ਦੋ ਅਕਤੂਬਰ ਦੁਸਹਿਰੇ ਵਾਲੇ ਦਿਨ ਤੱਕ ਸੇਲ ਹੈ ਜੀ ਸਪੈਸ਼ਲ ਇਹ। ਕਿਨਾ ਫਿਲਹਾਲ ਸਟਾਕ ਆ ਥੋੜਾ, ਛੇਤੀ ਆਓ ਤੇ ਫੁੱਲ ਫਾਇਦੇ ਕਰਾ ਕੇ ਜਾਓ ਜੀ, ਫੁੱਲ ਫਾਇਦੇ ਨਾਲ ਸੌਦੇ ਲੈ ਕੇ ਜਾਓ। ਛੇਤੀ ਆਓ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਨੇ ਸਾਰੇ ਦੇ ਵਿੱਚ, ਬਿਲਕੁਲ ਨਵੇਂ ਕੰਬਲ, ਪੂਰੇ ਵਧੀਆ ਨਵੀਂ ਕੁਆਲਿਟੀ ਦੇ ਉੱਤੇ, ਹੈਵੀ ਕੁਆਲਿਟੀ ਹੈ ਜੀ ਪੂਰੀ ਵਧੀਆ ਸਰਦੀ ਵਾਲੀ। ਸਿਰਫ ਸਾਢੇ ਤਿੰਨ ਸੌ ਦਾ ਕਰਤਾ ਜੀ ਕੰਬਲ।
ਸੱਤ ਸੌ ਰੁਪਏ ਦਾ ਜੋੜਾ ਜੀ, ਸੱਤ ਸੌ ਰੁਪਏ ਦਾ,
ਸੱਤ ਸੌ ਰੁਪਏ ਦਾ ਜੋੜਾ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਸਾਰੇ ਜੀ, ਟੋਪੋ ਟੋਪ ਡਿਜ਼ਾਈਨ, ਨਵੇਂ ਨਵੇਂ ਰੰਗ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਬੰਪਰ ਡਿਜ਼ਾਈਨ ਆਇਆ ਹੋਇਆ ਇਹਦੇ ਵਿੱਚ, ਟੌਪ ਦੇ ਡਿਜ਼ਾਈਨ ਆਏ ਹੋਏ ਸਾਰੇ ਜੀ ਇਹਦੇ ਵਿੱਚ, ਪੂਰੇ ਵਧੀਆ ਡਿਜ਼ਾਈਨਾਂ ਦੇ ਵਿੱਚ ਤੇ ਪੂਰੇ ਖਿੜਵੇਂ ਕਲਰ ਤੇ ਪੂਰਾ ਗਰਮ ਕੱਪੜਾ ਜੀ ਇਹ ਨਾਲ। ਕਿਸੇ ਵੀ ਕਿਸਮ ਦਾ ਕੋਈ ਸ਼ਿਕਾਇਤ ਨਹੀਂ ਕੱਪੜੇ ਦੀ, ਪੂਰਾ ਵਧੀਆ ਕੱਪੜਾ ਜੀ ਇਹ। ਬੰਪਰ ਸੇਲ ਚੱਲ ਪਈ ਜੀ, ਬੰਪਰ ਸੇਲ, ਦੁਸਹਿਰਾ ਸੇਲ। ਜਿਹੜਾ ਇਹੀ ਕੰਬਲ ਹੈ ਸਰਦੀ ਦੇ ਵਿੱਚ ਛੇ ਸੱਤ ਸੌ ਦਾ ਵਿਕਣਾ ਹੈਗਾ। ਸੀਜ਼ਨ ਤੋਂ ਸੇਲ ਪਹਿਲਾਂ ਲਾਤੀ ਜੀ, ਤਾਂ ਹੀ ਇਹ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਕਰਤਾ ਜੀ। ਇਹ ਪੂਰਾ ਹੈਵੀ ਕੁਆਲਿਟੀ ਦੇ ਉੱਤੇ ਹੈ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਡਿਜ਼ਾਈਨ ਦੇਖੀ ਚੱਲੋ ਜੀ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਮਿਲੂਗਾ ਤੁਹਾਨੂੰ। ਆਓ ਛੇਤੀ ਸਾਵਾਂ ਡਿਜ਼ਾਈਨ ਲੈਣ ਵਾਸਤੇ। ਮੰਗਲਵਾਰ ਤੇਈ ਤਰੀਕ ਤੋਂ ਸੇਲ ਚਾਲੂ ਹੈ ਜੀ, ਤੇਈ ਤਰੀਕ ਮੰਗਲਵਾਰ ਤੋਂ ਸੇਲ ਚਾਲੂ ਹੈਗੀ।
ਰੰਗ ਤੇ ਡਿਜ਼ਾਈਨ ਬਹੁਤ ਆ ਗਏ, ਫੁੱਲ ਸਟਾਕ ਆਇਆ ਹੋਇਆ ਹੈਗਾ ਤੇ ਸਟਾਕ ਇਹ ਪੰਜ ਸੱਤ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਊਗਾ। ਛੇਤੀ ਆਓ ਜੀ, ਛੇਤੀ ਲੈ ਕੇ ਜਾਓ। ਬਸ ਸੇਲ ਹੀ ਇੰਨੀ ਬੰਪਰ ਲੱਗੀ ਹੋਈ ਹੈਗੀ, ਸਭ ਤੋਂ ਪਹਿਲਾਂ ਇਹ ਛੇਤੀ ਛੇਤੀ ਡਿਜ਼ਾਈਨ ਖਤਮ ਹੋਣਗੇ, ਛੇਤੀ। ਬਹੁਤ ਵਧੀਆ ਡਿਜ਼ਾਈਨ ਆਏ ਸਾਰੇ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ ਜੀ। ਹਰ ਕਿਸਮ ਦੇ ਸੂਟਾਂ ਦਾ, ਕੰਬਲਾਂ ਦਾ ਭਾਰੀ ਸੇਲ ਮੇਲਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲੀ ਜਾਂਦਾ ਜੀ।